ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੇ ਰਹਿਮਤ ਚੱਲੇ ਆ ਮਿਸਤਰੀ ਲੈਣ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰੋ ਪੁੱਤ, ਸਤਿ ਸ਼੍ਰੀ ਅਕਾਲ। ਹੱਸਣਾ ਨਹੀਂ, ਸਤਿ ਸ਼੍ਰੀ ਅਕਾਲ ਤਾਂ ਕਰੋ। ਸਤਿ ਸ਼੍ਰੀ ਅਕਾਲ। ਹਾਂ ਬਈ, ਹੁਣ ਬਣੀ ਗੱਲ। ਲਿਓ ਜੀ, ਜਾ ਰਹੇ ਆਪਾਂ ਮਿਸਤਰੀ ਨੂੰ ਲੈਣ, ਜੈਬ ਅੰਕਲ ਨੂੰ। ਲਿਓ ਜੀ, ਆ ਗਏ ਤੇ ਜੈਬ ਅੰਕਲ। ਪੀ ਚਾਹ ਚੂ ਆਪਾਂ ਨੇ ਖੋਲ ਦਿਆ ਟਾਇਰ, ਰਿਮ ਲੱਦ ਰਹੇ ਆ। ਉਨਤਾਲੀ ਗਿਆਰਾਂ ਵਾ ਪਾ ਲਿਆ ਮੰਗੂ ਜਾਂ ਡੱਬਾ ਜਿਹਾ ਪਿੱਛੇ। ਦੁਕਾਨ 'ਤੇ ਜਾ ਕੇ ਖੋਲ ਕੇ ਫਿਰ ਚਲੇਂਗੇ ਆਪਾਂ ਲੈਣ ਰਿਮ। ਪਹੁੰਚ ਗਏ ਜੈਬ ਅੰਕਲ ਦੀ ਦੁਕਾਨ ਮਾ, ਦੇਖੋ ਹਵਾ ਖੋਲੀ ਹੈ ਬਾਈ ਨੇ। ਲਿਓ ਜੀ, ਆਪਾਂ ਪਹੁੰਚੇ ਤੇ ਜੱਗੀ ਐਗਰੀਕਲਚਰ ਵਰਕਰਸ ਕਬੂਲਪੁਰ। ਬਾਈਆਂ ਨੇ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਾਏ ਵੇ ਤੇ ਉਹਨਾਂ ਦੇ ਭੋਗ ਪਏ ਆ। ਸਰਪੰਚ ਸਾਹਿਬ ਸਰਪੰਚੀ ਜਿੱਤੇ ਦੇ ਆਪਣਾ ਜੱਗੀ ਬਾਈ, ਉਸਕੀ ਖੁਸ਼ੀ ਮਾ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਵੇ ਤੇ ਆਪਾਂ ਆਏ ਤੇ। ਦੇਖੋ, ਇਹ ਲੱਗਿਆ ਵਾ ਬੈਨਰ ਸਰਪੰਚ ਸਾਹਿਬ ਦਾ, ਟਰੈਕਟਰ ਚੋਣ ਨਿਸ਼ਾਨ ਤਾਂ। ਠੀਕ ਹੈ ਬਾਈ, ਰਿਮਾਂ ਰੁਮਾਂ ਦਾ ਕਰਾਂ ਜੁਗਾੜ ਜਾ ਕੇ ਆਪਾਂ ਰਿਮ ਰੁਮ ਖਲਵਾ ਕੇ ਆਇਆ ਤਾਂ ਮੈਂ ਉਹਨਾਂ ਨੂੰ ਉਰੇ ਆਪਾਂ ਨੇ ਹਾਜ਼ਰੀ ਲਵਾ ਕੇ ਜਾਣਾ। ਪਹੁੰਚ ਗਏ ਜੀ ਆਪਾਂ ਮਾਰਕੀਟ। ਉਰੇ ਰਿਮ ਧੁਰਿਆਂ ਦਾ ਖਜ਼ਾਨਾ ਉਰੇ ਪਟਿਆਲਾ ਮਾਰਕੀਟ ਕਹਾਂ ਨੂੰ, ਜਿਹਨੂੰ ਕਬਾੜੀ ਮਾਰਕੀਟ ਵੀ ਕਹਿੰਦੇ ਆ। ਆਹ ਦੇਖੋ, ਰੇਲ ਵਾਲੇ ਹਿੱਸੇ ਕਹਾਂ ਜਿਹਨਾਂ ਨੂੰ ਆਹ ਟੂਲ ਲਾ ਕੇ ਬਣਾਏ ਵੇ ਸਾਰੇ। ਦੇਖਾਂ ਆਪਾਂ ਬਾਈ ਵਾ ਪੁਰਾਣੇ ਰਿਮ ਵੀ ਐ, ਨਵੇਂ ਵੀ ਐ, ਦੇਖਾਂ ਕਿਹੜੇ ਮਿਲਾਂ ਆਪਾਂ ਨੂੰ। ਬੱਬੂ ਸਾਨੀ ਨਾਮ ਕੇ ਉੱਪਰ ਦੁਕਾਨ ਹੈ, ਇੱਕ ਸੌ ਤਿਰਾਨਵੇਂ ਨੰਬਰ ਸ਼ਾਪ ਨੰਬਰ। ਇਕਵੰਜਾ ਅੱਠ ਸੌ ਪੁਰਾਣੇ ਓਰੀਜਨਲ ਹੈ। ਇਹ ਚੁਰੰਜਾ ਕਿਲੋ ਦਾ, ਇਸਮੇਂ ਪਲੇਟ ਲੱਗੀ हुई है और जोड़ ਲਾਇਆ ਵਾ। ਆਪਾਂ ਨੇ ਲਏ ਹੈ ਦੂਆ ਸਾਢੇ ਬਵੰਜਾ, ਇੱਕ ਬਵੰਜਾ ਵਾਲਾ ਦੇ ਇੱਕ ਹੀ ਹੋ ਗਿਆ, ਦੋ ਪੀਸ ਹੋ ਗਏ। ਇੱਕ ਇਸਮਾ ਸੇਮ, ਉਹ ਸੰਤਾਲੀ ਕਿਲੋ ਦਾ, ਦੇਖਣੇ ਮਾ ਸੇਮ ਹੈ। ਲੈ ਫਿਰ ਲੈ ਲਏ ਆਪਾਂ ਨੇ ਰਿਮ ਬਾਈ ਬਾਦੇ ਪੁਰਾਣੇ ਕੱਢ ਦੇ। ਇਹ ਲਏ ਆ ਦੋ ਬਲਵੋ ਗੱਡੀ ਵਾਲੇ। ਬਵੰਜਾ ਤਰਵੰਜਾ ਕਿਲੋ ਵਾਲਾ ਰਿਮ ਹੈ ਆਪਣਾ, ਪੰਜਾਹ ਕਿਲੋ ਦਾ ਰਿਮ ਹੈ ਜਿਹੜਾ ਪਹਿਲਾ ਤਾਂ ਆਪਣਾ ਆ ਤੋਲਿਆ ਪੁਰਾਣਾ। ਸਾਰੇ ਤਰ੍ਹਾਂ ਦੇ ਟਰੈਕਟਰ ਮਿਲਾਂ ਬਾਈ ਉਰੇ, ਜਿਹੇ ਜਿਹਾ ਮਰਜ਼ੀ ਲੈ ਲੈ, ਜਿਹੇ ਜਿਹੇ ਮਰਜ਼ੀ ਟਾਇਰ, ਰਿਮ, ਜੋ ਮਰਜ਼ੀ ਨੇ। ਦੋ ਤਿੰਨ ਦੁਕਾਨਾਂ ਚੰਗੀਆਂ ਉਰੇ, ਚੰਗੇ ਬ੍ਰਾਂਡ ਟਰੈਕਟਰ ਮਿਲਾਂ। ਕੁੱਕੂ ਅੰਕਲ ਬੈਠਿਆ ਦੇਖ। ਥੋੜੀ ਛੇਤੀ ਆਪਾਂ ਨੂੰ ਨਹੀਂ ਸਾਰੇ ਟਰੈਕਟਰ ਦਿਖਾਉਂਦੇ, ਕਿਤੇ ਨੇ ਆਵੇਂਗੇ ਪੂਰੀ ਮਾਰਕੀਟ ਦਿਖਾਵਾਂਗੇ ਤੁਹਾਨੂੰ। ਪੂਰੇ ਮਿਲਾ ਗੱਡੀਆਂ ਦਾ ਸਮਾਨ, ਜੋ ਮਰਜ਼ੀ ਪਾਰਟ ਲਿਓ। ਸਕੂਟਰ ਪਰ ਜਾਂ ਟਾਇਰ ਲਈ ਇਹ ਖੜਿਆ ਚੁਰੰਜਾ ਜ਼ੀਰੋ ਪੰਜ ਫੋਰ ਵੀਲ ਡਰਾਈਵ ਬਿਨਾਂ ਸੀ ਆਰ ਡੀ ਆਈ। ਸੋਨੇ ਲਿਖੇ ਬੜਾ ਕਿੱਡਾ ਕੁੱਕੂ ਵੀ। ਮੈਂ ਕਿਹਾ ਟਰੈਕਟਰ ਦਾ ਕੁੱਕੂ ਤੇ ਤਲੇ ਤਲੇ ਸਾਰਿਆਂ ਵਾ ਹਨਾ।
ਹੂੰ।
ਇਹ ਉਹਦਾ ਕਿਹਾ ਯਾਰ ਬੜਾ ਹਾਲੈਂਡ ਗੱਬੇ ਤੇ ਖੋਲਿਆ ਵਾ।
ਸਾਰੇ ਮਾਲ ਹੀ ਖਰੀਦੇ ਵੇ।
ਇਹ ਨਿਊ ਹਾਲੈਂਡ ਸੰਤਾਲੀ ਦਸ ਲਾਲ ਰੰਗ ਮਾ
ਹੂੰ।
ਛੱਤੀ ਤੀਹ ਜੇਸੀਬੀ। ਦੇ ਲਈ ਇਸ ਟਰੈਕਟਰ ਨੂੰ ਵੀ ਤਿਆਰ ਕਰਕੇ ਵੇਚ ਦੇਣਾ ਉਹਨਾਂ ਨੇ ਜਿਹੜਾ ਖੜਿਆ ਤੇ ਹੈਨਾ।
ਹੂੰ।
ਖੋਲ ਦੀ ਮਾਰਕੀਟ ਰਸਤੇ ਰੁਸਤੇ ਜੇ ਨਾ ਚੱਕਿਆ ਸਮਾਨ
ਹਾਂ, ਚੱਕਿਆ ਸਮਾਨ ਜਾ।
ਪਹਿਲਾਂ ਤੇ। ਇਹ ਪੈਂਟਰ ਆ ਗਿਆ ਪੱਪੂ ਖੜੇ ਆ ਟਰੈਕਟਰ ਛੱਤੀ ਤੀਹ ਚੁਰੰਜਾ ਜ਼ੀਰੋ ਪੰਜ ਡੈਂਟਿੰਗ ਪੇਂਟਿੰਗ ਗੱਡੀਆਂ ਸੋਲਿਸ ਨੱਬੇ ਮੋਸਟਡ ਟਾਇਰ ਨੇ ਜਿਹੜੇ ਵੀ ਚੱਲ ਰਹੇ ਆ। ਮੈਂ ਜੋ ਮਰਜ਼ੀ ਲਿਓ, ਸਾਰਾ ਕੁਝ ਹਾਜ਼ਰ ਹੈ।
ਹੂੰ।
ਹੂੰ
ਟਾਇਰ ਕਿਹੜਾ ਪਾਉਣਾ ਜੀ? ਟਾਇਰ ਕਿਹੜੇ ਨੇ ਕਿ ਜਾਂ ਫਿਰ ਪਵਾਉਣੇ ਆ ਤਾਂ ਦੱਸ ਦਿਓ ਸਹੀ।
ਜੀ ਲੈ ਲਏ ਆਪਾਂ ਨੇ ਹਾਲੈਂਡ ਵਾਸਤੇ ਮੁਰੇ ਰਿਮ ਵੱਡੇ ਟਾਇਰ ਪਾਉਣ ਵਾਸਤੇ ਬਾਈ ਪਦੇ ਬਾਈਆਂ ਕੀ ਪਰਾਂ ਜਿਹੜੀ ਸਾਨੀ ਪਤੇ ਲੈ ਕੇ ਆਏ ਆ ਮਾਲ ਇਹੀ ਦੁਕਾਨ ਹੈ ਬਾਈਆਂ ਕੀ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਵਧੀਆ?
ਸਭ ਵਧੀਆ ਜੀ।
ਵੀਰ ਤੋਂ ਲਿਆ ਬਾਈ ਸਮਾਨ ਆਪਣੇ ਬਾਈ ਪਾ ਸਾਰੇ ਤਰ੍ਹਾਂ ਦਾ ਸਮਾਨ ਹੈ। ਬਾਈ ਦੱਸੇਂਗੇ, ਦੱਸੋ ਵੀਰ ਕੀ ਕੀ ਸਮਾਨ ਹੈ ਆਪਣੇ ਕੋਲ?
ਆਪਣੇ ਕੋਲ ਵੀਰ ਜੀ ਟਰੈਕਟਰ ਦੇ ਰੀਅਰ ਫਰੰਟ ਦੋਨੋਂ ਟਾਇਰ ਹੁੰਦੇ ਆ, ਰਿਮ ਵੀ ਅਵੇਲੇਬਲ ਹੋ ਜਾਣਗੇ। ਬਾਕੀ ਆਪਣੇ ਕੋਲ ਟੂ ਵੀਲਰ, ਫੋਰ ਵੀਲਰ ਵਗੈਰਾ ਕੋਈ ਵੀ ਟਾਇਰ ਹੋਏਗਾ, ਤੁਹਾਨੂੰ ਸਾਰੀ ਅਵੇਲੇਬਿਲਟੀ ਹੋ ਜਾਏਗੀ, ਪੁਰਾਣੇ ਨਵੇਂ ਦੋਨੋਂ ਤਰ੍ਹਾਂ ਦੇ।
ਠੀਕ ਹੈ, ਬਾਈਆਂ ਕੋਲ ਹਰੇਕ ਤਰ੍ਹਾਂ ਦੇ ਟਾਇਰ ਰਿਮ ਆਪਣਾ ਸਾਰੇ ਅਵੇਲੇਬਲ ਹੈ, ਟਰੈਕਟਰਾਂ ਦੇ, ਕਾਰਾਂ ਦੇ, ਅਲਾਏ ਵੀਲ ਪਾਣੇ ਆ ਕਿਸੇ ਨੇ, ਆ ਮੋਸਟਡ ਟਾਇਰ ਆ ਗਏ ਦੇਖੋ, ਹਰੇਕ ਚੀਜ਼ ਅਵੇਲੇਬਲ ਹੈ ਮਾਰਕੀਟ 'ਚ। ਬਾਈਆਂ ਦੀ ਦੁਕਾਨ ਹੈ ਦੋ ਸੌ ਸਤਾਹਠ ਨੰਬਰ ਸਾਨੀ ਟਾਇਰ ਸਰਵਿਸ ਦੇ ਨਾਂ ਤੇ। ਬਣੇ ਰਹੋ ਜੀ ਆਪਣੀ ਵੀਡੀਓ ਗੱਲ ਦਿਖਾਣੇ ਅੱਗੇ ਵੀ ਕਾਰ।
ਬੈਠੇ ਤੇ ਆਪਾਂ ਦੋਨੋਂ ਬਾਏ।
ਹਾਂ ਹਾਂ ਕਹਿਣਾ ਜੈ ਅੰਕਲ ਨਾਲ ਕਰਦੇ ਫਿੱਟ। ਠੀਕ ਹੈ ਜੀ, ਵਧੀਆ।
ਹਾਂ, ਓਕੇ ਜੀ, ਓਕੇ ਐਨ ਰਿਪੋਰਟ ਓਕੇ ਹੈ, ਕੋਈ ਚੱਕਰ ਨਹੀਂ।
ਚਲੋ ਵਧੀਆ। ਆਪਣਾ
ਬਾਬੇ ਦਾ ਨਾਮ ਲਏਗਾ ਤੋੜ ਦੇਣੀ ਆ ਰਾਣੀ ਸੁੰਦਰਾ ਆਪਾਂ ਨੂੰ।
ਹੈ ਪਚਵੰਜਾ ਸਾਲ ਹੋ ਗਏ ਟਾਇਰਾਂ ਕੰਮ ਕਰਦੇ ਨੂੰ, ਪੰਜਾਹ ਹੈ।
ਹਾਂ, ਚਲ ਪਚਵੰਜਾ ਤਾਂ ਨਹੀਂ, ਤੀਹ ਕੁ ਮੰਨ ਕੇ।
ਆਹ ਚੱਲ ਪਚਵੰਜਾ ਸਾਲ ਉਮਰ ਹੋ ਗਈ ਆ, ਤੀਹ ਸਾਲ ਕੰਮ ਕਰਦੇ ਨੂੰ ਹੋ ਗਏ।
ਹਾਂ, ਪਚਵੰਜਾ ਗੇੜਵਾ ਪਹੁੰਚ ਗਏ। ਬਿਲਕੁਲ ਜੀ, ਬਿਲਕੁਲ।
ਚਲੋ ਇਹ ਹੋ ਗਿਆ, ਮੈਂ ਉਹ ਕਰੋ ਜੀ ਫਿਰ ਟਰੈਕ
ਦੋਵੇਂ ਓਕੇ ਹੋ ਗਏ, ਬਸ ਆਪਣੇ ਟਰੈਕਟਰ ਦਾ ਰਹੇਗਾ।
ਬਸ ਟਰੈਕਟਰ ਵਾਲਾ ਕਰੋ, ਮੈਂ ਰਿਮ ਲਿਖ ਲਿਆਵਾਂ ਮਾੜਾ ਜਿਹਾ ਚੱਕ ਟਰੈਕਟਰ ਵਾਲੇ ਉਹਨਾਂ ਕੇ ਛੇਕਾਂ ਮਾ ਫਰਕ ਤਾਂ ਥੋੜਾ ਜਿਹਾ, ਛੇਕ ਖਲਵਾਏ ਆ।
ਠੀਕ ਠੀਕ ਹੈ ਜੀ, ਠੀਕ ਹੈ, ਲਿਓ। ਠੀਕ ਹੈ ਜੀ, ਠੀਕ।
ਮੈਂ ਗੋਟੀ ਲਿਆਇਆ, ਉਹ ਖੋਲੋ ਥਵੇਂ ਇਹਨੇ ਪੱਟ ਲਿਓ, ਮੈਂ ਲਿਆਵਾਂ ਚੱਕ।
ਠੀਕ ਹੈ ਜੀ, ਠੀਕ ਹੈ, ਗਾਹਾਂ ਖੋਲਦੇ ਆ ਜੀ।
ਖੋਲਦੇ ਪੁਰਾਣੇ ਰਿਮ ਪਾਏਂਗੇ ਇਹ ਵਾਲੇ ਰਿਮ।
ਟਰੈਕਟਰ ਨੂੰ। ਨੇ ਸਰਾਕਾਂ ਥੋੜਾ ਜਿਹਾ ਫਰਕ ਤਾਂ ਨੇ ਥੋੜੇ ਆਪਾਂ ਨੇ ਖਲਵਾਏ ਆ, ਇਹ ਨਟ ਪੈਂਦਾ ਕਰਿਆ ਵਾ। ਚੌਵੀ ਦਾ ਨਟ ਹੈ, ਇੱਕੀ ਨੰਬਰ ਸਰਾਖ ਤੇ ਪਹਿਲਾਂ ਬਾਈ ਨੰਬਰ ਨਟ ਪਵੇ ਤਾਂ ਇਹਦੇ ਟਾਇਰ ਪੈ ਜਾਣਾ। ਬਾਈ ਨੇ ਪਹਿਲਾਂ ਇਸੀ ਮੈਂ ਫਿੱਟ ਕਰ ਦਿਆ ਤਾਂ ਆਪਾਂ ਰਿਮ ਲਿਆਏ ਆ। ਨਾ ਰਿਮ ਨਾ ਖੁੱਲਦਾ ਨਹੀਂ ਟਾਇਰ, ਥੋੜੇ ਜਿਹਾ ਤੰਗ ਹੈ ਰਿਮ ਇਹਨਾਂ ਮੈਂ ਖੁੱਲ ਜੇਗਾ ਟਾਇਰ ਐਨ ਉਹਨਾਂ ਨੂੰ ਜਿਹੜੇ ਨਵੇਂ ਰਿਮ ਲਿਆਏ ਆਪਾਂ ਯਾਰ ਬਣ ਜੇਗਾ ਮੂਹਰੇ ਤੇ ਦੈਂਤ ਜਾ ਫਿੱਟ ਐਨ ਸਹੀ ਹੈ।
ਇਹ ਇਸ ਵਾਰ ਦੇਖ ਹੱਬ ਪਰ ਚੜ ਗਿਆ ਇਹਨੂੰ, ਬਸ ਠੀਕ ਹੈ।
ਹਾਂ ਹਾਂ ਐਨ ਐਨ ਓਕੇ ਹੈ।
ਹਾਲੇ ਤਾਂ ਨਟਾਂ ਨੇ ਵੀ ਕਚਾਈ ਕਰਨੀ ਹੈ ਮਤਲਬ ਇਸ ਕੇ।
ਨਾ ਨਾ ਠੀਕ ਹੈ, ਐਨ ਵਧੀਆ।
ਹਾਂ ਠੀਕ ਹੈ,
ਉਹ ਕਹਿੰਦੇ ਆਪਾਂ ਫਿਟਿੰਗ ਸਹੀ ਹੈ, ਬਸ ਸਰਾਕਾਂ ਦਾ ਹੀ ਫਰਕ ਤਾਂ ਯਾਰ, ਸਰਾਕ ਥੋੜੇ ਜਿਹੇ ਖੁੱਲ ਗਏ।
ਠੀਕ, ਬਸ ਠੀਕ। ਹਾਂ ਹਾਂ ਹਾਂ, ਬਸ ਬਸ ਬਸ।
ਲਿਓ ਜੀ ਨੇ ਬੀ ਕੇ ਟੀ ਵਾਲੇ ਪਾ ਦੇ ਆਪਾਂ ਨੇ ਪੰਤਾਲੀ ਗਿਆਰਾਂ ਮਾ ਹਾਲੈਂਡ ਮਾ ਦੇ ਕੱਢ ਕੇ, ਐਮ ਆਰ ਐਫ ਵਾਲੇ ਪਾ ਦੇ ਆਪਾਂ ਨੇ ਹਾਲੈਂਡ ਮਾ। ਇਹ ਨਾਲੇ ਕਰਤੇ ਨਾ ਕਿ ਰਿਮ ਚੇਂਜ ਹਾਲੈਂਡ ਕੇ ਮੋਟੇ ਖੁੱਲੇ ਰਿਮ ਪਾ ਦੇ। ਦੇਖੋ ਐਨ ਪੂਰੀ ਉਹ ਬਣ ਗਈ, ਟਾਇਰ ਪੂਰਾ ਐਨ ਜਾਨਦਾਰ ਬਣ ਗਿਆ। ਇਸ ਮਾ ਆਪਾਂ ਆਪਣਾ ਨੌ ਨੰਬਰ ਟਾਇਰ ਪਾਇਆ ਵਾ, ਉਹ ਦਸ ਗਿਆਰਾਂ ਨੰਬਰ ਤੱਕ ਹੀ ਸੀ ਰਿਮ ਮਾ ਪਾ ਸਕਾਂ, ਗਿਆਰਾਂ ਨੰਬਰ ਤੱਕ ਉਹੀ ਰਿਮ ਚੱਲ ਰਿਹਾ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਬਣੇ ਰਹੇ ਕਰੋ ਜੀ ਆਪਣੀ ਚੈਨਲ ਗੈਲ ਵੀਡੀਓ ਦੇਖਣੇ ਵਾਸਤੇ, ਹੋਰ ਨਵੀਂ ਨਵੀਂ ਸਪੋਰਟ ਕਰੋ ਬਾਈ ਵੱਧ ਤੇ ਵੱਧ ਜਿੰਨੀ ਹੋ ਸਕਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਅੱਗੇ ਨਵੀਂ ਕਿਸੇ ਵੀਡੀਓ ਮਾ ਜੀ।